ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਹੀ ਤੇ ਤੁਸੀਂ ਸਾਡੇ ਨਾਲ ਜੁੜੇ ਹੋ Daily Jagraon News ਦੇ ਨਾਲ। ਸੋ ਅਸੀਂ ਆਏ ਹਾਂ ਜੀ ਪੁਲਿਸ ਜ਼ਿਲ੍ਹਾ ਲੁਧਿਆਣਾ ਦਿਹਾਤੀ ਦੇ ਪੁਲਿਸ ਲਾਈਨ ਦੇ ਵਿੱਚ, ਜਿੱਥੇ ਕਿ ਮਾਣਯੋਗ ਐਸਐਸਪੀ ਸਾਹਿਬ ਆਪਣੀ ਪ੍ਰੈਸ ਕਾਨਫਰੰਸ ਕਰ ਰਹੇ ਆ। ਪ੍ਰੈਸ ਕਾਨਫਰੰਸ ਕਰ ਰਹੇ ਆ ਪੰਜਾਬ ਦੇ ਵਿੱਚ ਵੱਧ ਰਹੇ ਨਸ਼ੇ ਦੇ ਮੁੱਦੇ ਉੱਤੇ। ਸੋ ਪੁਲਿਸ ਜ਼ਿਲ੍ਹਾ ਲੁਧਿਆਣਾ ਦਿਹਾਤੀ ਦੇ ਸੀਆਈਏ ਸਟਾਫ ਵੱਲੋਂ ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ 3 ਕਿਲੋ 72 ਗ੍ਰਾਮ ਦੇ ਨੇੜੇ ਤੇੜੇ ਇਹਨਾਂ ਨੇ ਚਿੱਟਾ ਜਿਹੜਾ ਹੀਰੋਇਨ ਬਰਾਮਦ ਹੋਈ ਆ। ਸੋ ਐਸਐਸਪੀ ਸਾਹਿਬ ਆਪਣੀ ਪ੍ਰੈਸ ਕਾਨਫਰੰਸ ਕਰ ਰਹੇ ਆ, ਉਸ ਵਿੱਚ ਦੇ ਰਹੇ ਆ ਇਹਨਾਂ ਦੀ ਪੂਰੀ ਜਾਣਕਾਰੀ। ਜੁੜੇ ਰਹੋ ਸਾਡੇ ਚੈਨਲ ਦੇ ਨਾਲ।
ਮਾਨਯੋਗ ਸਾਡੇ ਸੀਐਮ ਸਾਹਿਬ ਪੰਜਾਬ, ਡੀਜੀ ਸਾਹਿਬ ਪੰਜਾਬ, ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਗਰਾਉਂ ਪੁਲਿਸ ਵੱਲੋਂ ਪਹਿਲਾਂ ਵੀ ਜਿਹੜੀ ਨਸ਼ਿਆਂ ਦੇ ਖਿਲਾਫ ਕਾਰਵਾਈ ਹੈ, ਉਹ ਨਿਰੰਤਰ ਜਾਰੀ ਹੈ ਤੇ ਇਹਦੀ ਲਗਾਤਾਰਤਾ ਦੇ ਵਿੱਚ ਹੀ ਕੱਲ੍ਹ ਸਾਨੂੰ ਇੱਕ ਵਧੀਆ ਕਾਮਯਾਬੀ ਹਾਸਲ ਹੋਈ, ਜਦੋਂ ਕਿ ਇੱਕ ਪਰਚਾ ਅਸੀਂ ਦਰਜ ਕੀਤਾ 266 ਨੰਬਰ 2025 ਦੇ ਵਿੱਚ 2125 ਐਨਡੀਪੀਐਸ ਐਕਟ ਦਾ, ਥਾਣਾ ਸਦਰ ਜਗਰਾਉਂ ਦੇ ਵਿੱਚ। ਤੇ ਇਹਦੇ ਵਿੱਚ ਟੋਟਲ ਅਸੀਂ ਤਿੰਨ ਦੋਸ਼ੀ ਫੜੇ ਹੈਗੇ ਆ ਜੀ। ਇਹਨਾਂ ਦੇ ਨਾਮ ਨੇ ਅਮਨਦੀਪ ਸਿੰਘ ਉਰਫ ਰੋਮੀ, ਪਵਨ ਕੁਮਾਰ ਉਰਫ ਰਾਏ ਤੇ ਬਚਿੱਤਰ ਸਿੰਘ। ਇਹ ਤਿੰਨ ਬੰਦਿਆਂ ਤੋਂ ਸਾਨੂੰ ਕਰੀਬ 3 ਕਿਲੋ 72 ਗ੍ਰਾਮ ਹੈਰੋਇਨ, ਜਿਹੜੀ ਕਿ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਆਉਂਦੀ ਹੈ, ਇਹ ਰਿਕਵਰ ਹੋਈ ਹੈ। ਨਾਲ ਗੱਡੀ ਇਹਨਾਂ ਕੋਲ ਹੈਗੀ ਸੀ Scorpio N, number applied for ਹੈ, PB 10 applied for number ਹੈ। ਸੋ ਇਹ ਰਿਕਵਰੀ ਕੀਤੀ ਹੈ ਆਪਾਂ। ਤੇ ਮੈਂ ਇਹ ਦੱਸਣਾ ਚਾਹਾਂਗਾ ਵੀ ਇਹ ਜਿਹੜਾ ਅਮਨਦੀਪ ਰੋਮੀ ਹੈਗਾ, ਇਹਦੇ ਖਿਲਾਫ ਪਹਿਲਾਂ ਵੀ ਕਰੀਬ 14 ਪਰਚੇ ਦਰਜ ਹੈਗੇ ਨੇ ਵੱਖ-ਵੱਖ ਧਾਰਾਵਾਂ ਦੇ ਅੰਦਰ, ਜਿਹਦੇ ਵਿੱਚ Excise Act, Arms Act, even NDPS Act ਦੇ ਵੀ ਪਰਚੇ ਸ਼ਾਮਲ ਹੈਗੇ ਨੇ। ਸੋ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਵੀ ਇਹ ਇੱਕ ਮੁਕੱਦਮੇ ਦੇ ਵਿੱਚ ਜਿਹੜਾ ਐਂਟੀ ਨਾਰਕੋਟਿਕ ਟਾਸਕ ਫੋਰਸ, ਉਹਨਾਂ ਨੂੰ ਵੀ ਵਾਂਟਡ ਹੈਗਾ। ਸੋ ਇਹ ਕਾਫੀ ਵੱਡੇ ਲੈਵਲ ਦਾ ਸਪਲਾਇਰ ਸੀਗਾ, ਬਿਗ ਫਿਸ਼ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਟਰਮੀਨੋਲੋਜੀ, ਉਹ ਇਹ ਬੰਦਾ ਸੀਗਾ। ਤੇ ਇਹ ਵੱਡੇ ਲੈਵਲ ਤੇ ਜਿਹੜਾ ਡਰੱਗ ਸਪਲਾਈ ਦਾ ਕੰਮ ਕਰ ਰਿਹਾ ਸੀ, ਬਾਰਡਰ ਤੋਂ ਲੈ ਕੇ ਆਉਂਦਾ ਸੀ ਤੇ ਅੱਗੇ ਲੁਧਿਆਣੇ ਦੇ ਵੱਖ-ਵੱਖ ਏਰੀਆ 'ਚ ਸਪਲਾਈ ਕਰਦਾ ਸੀ। ਸੋ ਸਾਡਾ ਜਿਹੜਾ ਜਗਰਾਉਂ ਦਾ ਟ੍ਰਾਂਜ਼ਿਟ ਰੂਟ ਬੇਸਿਕਲੀ ਯੂਜ਼ ਕਰਦਾ ਸੀ। ਸੋ ਉਹਨੂੰ ਫੜ ਕੇ ਸਾਡੇ ਸੀਆਈਏ ਇੰਚਾਰਜ ਦੀ ਟੀਮ ਨੇ ਤੇ ਅੰਡਰ ਦਾ ਸੁਪਰਵਿਜ਼ਨ ਆਫ ਐਸਪੀਡੀ ਸਾਹਿਬ ਬੜਾ ਇੱਕ ਵਧੀਆ ਕੰਮ ਕੀਤਾ ਆਪਾਂ ਤੇ ਇਹਨਾਂ ਨੂੰ ਨੱਥ ਪਾਈ ਹੈ ਜੀ।
ਸਰ, ਇਹ ਪਾਕਿਸਤਾਨ ਜਿਵੇਂ ਦੱਸਦੇ ਵੀ it means ਆਪਣੇ ਇੱਧਰੋਂ ਫਿਰੋਜ਼ਪੁਰ ਵਾਲੀ ਸਾਈਡ ਤੋਂ ਆਉਂਦਾ ਹੈ ਜਾਂ ਆਪਣਾ?
ਇਹ ਬੇਸਿਕਲੀ ਜਿਹੜਾ ਜੀ ਬਾਰਡਰ ਹੈਗਾ ਫਿਰੋਜ਼ਪੁਰ ਤੇ ਤਰਨਤਾਰਨ, ਇਹ ਵੱਖ-ਵੱਖ ਪੁਆਇੰਟਸ ਤੋਂ ਲੈ ਕੇ ਆਉਂਦੇ ਸੀਗੇ। ਜਿਵੇਂ ਮੈਂ ਪਹਿਲਾਂ ਵੀ ਕਿਹਾ ਵੀ ਇਹ ਪਹਿਲਾਂ ਵੀ ਇਹਨਾਂ ਨੇ ਖੇਪਾਂ ਜਿਹੜੀ ਹੈਗੀਆਂ ਨੇ ਉੱਥੋਂ ਲੈ ਕੇ ਆਏ ਹੈਗੇ ਨੇ। ਹੁਣ ਡਿਟੇਲਡ ਅਸੀਂ ਇਹਨਾਂ ਦਾ ਰਿਮਾਂਡ ਵੀ ਲੈ ਲਿਆ ਤੇ ਰਿਮਾਂਡ ਲੈ ਕੇ ਇਹਨਾਂ ਦੀ ਡਿਟੇਲਡ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਵੀ ਪਹਿਲਾਂ ਕਿੱਥੋਂ ਕਿੱਥੋਂ ਲੈ ਕੇ ਆਏ ਆ, ਕਿਹੜੇ ਕਿਹੜੇ ਇਹਦੇ ਨਾਲ ਹੋਰ ਬੰਦੇ ਲੋਕਲ ਵੀ, ਕਿਉਂਕਿ ਪਾਂਡੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਵੀ ਜੁੜੇ ਹੁੰਦੇ ਨੇ, ਜਿਹੜੇ ਉੱਥੋਂ ਪਿਕਅਪ ਕਰਦੇ ਹੈਗੇ ਨੇ ਡਰੋਨ ਵਾਲੀ ਡਿਲੀਵਰੀ। ਸੋ ਉਹ ਡਿਟੇਲ 'ਚ ਅਸੀਂ ਸਾਰਾ ਇਹ ਤੋਂ ਹੁਣ ਇਨਵੈਸਟੀਗੇਸ਼ਨ ਸਟੈਪ ਬੈਕਵਰਡ ਲਿੰਕ ਆਪਾਂ ਚੈੱਕ ਕਰਾਂਗੇ।
ਸਰ, ਪਹਿਲਾਂ ਵੀ ਮਾਮਲੇ ਦਰਜ ਹੈਗੇ ਨੇ?
ਹਾਂ, ਬਿਲਕੁਲ ਜੀ। ਪਹਿਲਾਂ ਜਿਹੜਾ ਅਮਨਦੀਪ ਰੋਮੀ ਹੈ, ਇਹਦੇ 14 ਐਫਆਈਆਰਜ਼ ਹੈ, ਮੈਂ ਪ੍ਰੈਸ ਨੋਟ 'ਚ ਡਿਟੇਲ 'ਚ ਦਿੱਤਾ ਵੀ ਹੋਇਆ। ਸੋ 14 ਐਫਆਈਆਰ ਇਸ 'ਤੇ ਹੈਗੀਆਂ ਨੇ ਤੇ ਜਿਹੜਾ ਪਵਨ ਹੈ, ਉਸ ਤੇ ਇੱਕੋ ਹੀ ਐਫਆਈਆਰ ਲੜਾਈ ਝਗੜੇ ਦੀ ਹੈ।
ਇਹ ਹੁਣ ਕਿੱਥੋਂ ਫੜੇ ਜੀ? ਗਾਲਬ ਤੋਂ ਵੀ ਬੰਦਾ ਹੈਗਾ ਵਿੱਚ ਇਹਨਾਂ ਦੇ ਨਾਲ ਕੋਈ ਹੋਰ?
ਨਹੀਂ, ਗਾਲਿਬ ਤੋਂ ਨਹੀਂ ਹੈ ਜੀ ਜਿਹੜਾ ਇਹ ਬੰਦਾ ਹੈਗਾ।
ਰਾਤ ਪਤਾ ਲੱਗਿਆ ਕਹਿੰਦਾ ਗਾਲਬ ਤੋਂ ਫੜਿਆ ਗਿਆ ਬੰਦਾ ਹੈਗਾ ਪੰਜ ਹਫ਼ਤਾ।
ਜਿਹੜਾ ਅਮਨਦੀਪ ਰੋਮੀ ਹੈ, ਇਹ ਕੋਟ ਮੰਗਲ ਸਿੰਘ ਲੁਧਿਆਣਾ।
ਨਹੀਂ ਨਹੀਂ, ਇਹ ਤਾਂ ਇਹਨੇ ਤਾਂ ਨਹੀਂ ਹੈਗਾ, ਕਦੇ ਰਾਤ ਨੂੰ ਇੱਕ ਫੜਿਆ ਉਹ ਕੋਈ ਰਾਤ ਨੂੰ
ਨਹੀਂ, ਉਹ ਇਸ ਕੇਸ 'ਚ ਨਹੀਂ ਹੋਣਾ ਜੀ, ਉਹ ਸੈਪਰੇਟ ਹੋਣਾ, ਉਹ ਚੈੱਕ ਕਰ ਲੈਂਦੇ ਹਾਂ ਕਿਹੜਾ ਹੈਗਾ। ਪਰ ਇਹਦੇ ਵਿੱਚ ਤਿੰਨ ਬੰਦੇ ਹਾਲੇ ਤੱਕ ਫੜੇ ਗਏ ਹੈ, ਦੋ ਲੁਧਿਆਣੇ ਦੇ ਹੈਗੇ ਨੇ ਤੇ ਇੱਕ ਫਿਰੋਜ਼ਪੁਰ ਦੇ।
ਸਰ ਇਹ ਸਰ, ਇਹ ਅੰਡਰਸਟੂਡ ਹੈ ਕਿ ਇਹਨਾਂ ਦੇ ਪਾਕਿਸਤਾਨ 'ਚ ਇਹਨਾਂ ਦੇ ਲਿੰਕ ਆ, ਕੋਈ ਮੀਡੀਏਟਰ ਕੋਈ ਵਿੱਚ ਵੀ ਹੋਣਾ?
ਨਹੀਂ, ਜੋ ਹਾਲੇ ਤੱਕ ਤਫਤੀਸ਼ ਹੋਈ ਹੈ ਜੀ, ਉਹਦੇ ਵਿੱਚ ਜਿਹੜਾ ਬਚਿੱਤਰ ਹੈਗਾ, ਇਹ ਬੇਸਿਕਲੀ ਇਹਨਾਂ ਦੇ ਨਾਲ ਜੁੜਿਆ ਹੋਇਆ ਸੀ। ਹੁਣ ਬਚਿੱਤਰ ਤੇ ਇਹਨਾਂ ਦੀ ਇੰਟਰੋਗੇਸ਼ਨ ਤੋਂ ਪਤਾ ਚੱਲੂ ਵੀ ਪਿੱਛੇ ਕੌਣ ਹੈ ਜੀ।
ਕਿੰਨੀ ਕੀਮਤ ਕਿੰਨੀ ਬਣਦੀ ਲਗਭਗ ਇਹਦੀ?
ਇਹ ਸਰ
ਅੰਤਰਰਾਸ਼ਟਰੀ ਬਾਜ਼ਾਰ ਤੋਂ
ਨਹੀਂ, ਉਹ ਜੀ ਉਹ ਸਾਡਾ ਕੰਮ ਨਹੀਂ ਹੈ ਜੀ ਉਹ ਕੀਮਤ ਦੱਸਣਾ, ਸਾਡਾ ਕੰਮ ਤਾਂ ਰਿਕਵਰੀ ਤੁਹਾਨੂੰ ਦੱਸਣਾ ਹੈਗੀ, ਉਹ ਅਸੀਂ ਦੱਸਤੀ ਹੈਗੀ ਹੈ।
ਸਰ, ਹੁਣ ਕਿਹੜੀ ਜਗ੍ਹਾ ਤੋਂ ਫੜੇ ਗਏ ਜੀ ਦੋਸ਼ੀ?
ਇਹ ਗੁਰੂਸਰ ਕੌਂਕੇ ਸਾਡਾ ਇਨਫੋਰਮੇਸ਼ਨ ਬੇਸਡ ਸਾਡਾ ਨਾਕਾ ਸੀਗਾ ਜੀ, ਸੀਆਈਏ ਇੰਚਾਰਜ ਨੇ ਆਪ ਲਗਾਇਆ ਹੋਇਆ, ਉੱਥੇ ਸਾਨੂੰ ਇਹ ਰਿਕਵਰੀ ਹੋਈ ਹੈ।
ਕਿੱਥੇ ਕਿੱਥੇ ਡਿਲੀਵਰੀ ਕਰਦੇ ਆ ਜੀ ਜਿਹੜੇ, ਉਹਨਾਂ ਨੂੰ
ਸਰ ਇਹ
ਇਹ ਜ਼ਿਆਦਾ ਇਹਨਾਂ ਦਾ ਜਿਹੜੀ ਹਾਂ, ਇਹ ਇਹਨਾਂ ਦਾ ਜਿਹੜਾ ਜ਼ਿਆਦਾ ਏਰੀਆ ਆਫ ਆਪਰੇਸ਼ਨ ਹੈਗਾ ਡਿਲੀਵਰੀ ਦਾ, ਉਹ ਜ਼ਿਆਦਾ ਲੁਧਿਆਣਾ ਸ਼ਹਿਰ ਹੈਗਾ,
ਪਤਾ ਲੱਗਿਆ ਕੋਈ?
ਜੀ
ਉੱਥੇ ਜ਼ਿਆਦਾ ਕਰਦੇ ਸੀਗੇ ਤੇ ਉੱਥੇ ਹੀ ਪੁਰਾਣੇ, ਇਵਨ ਜੇ ਤੁਸੀਂ ਦੇਖੋ ਪੁਰਾਣੇ ਮੁਕੱਦਮੇ ਵੀ, ਉਹ ਵੀ ਜ਼ਿਆਦਾ ਸ਼ਹਿਰ ਦੇ ਹੀ ਹੈਗੇ ਨੇ ਜੀ।
ਇਹ ਸਭ ਦਿੰਦੇ ਵੀ ਫਿਰ ਕੁਆਂਟੀਟੀ ਜ਼ਿਆਦਾ ਦੇ ਵਿੱਚ ਹੀ ਹੋਣਗੇ, ਫਿਰ ਉਹਨਾਂ ਦੋਸ਼ੀਆਂ ਨੂੰ ਕਿਤੇ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਹੋਏਗੀ ਜੀ?
ਹਾਂ, ਉਹ ਦੇਖੋ ਜੀ, ਉਹ ਹੁਣ ਪਰਚਾ ਅਸੀਂ ਕੱਲ੍ਹ ਹੀ ਦਰਜ ਕੀਤਾ, ਅੱਜ ਰਿਮਾਂਡ ਲਿੱਤਾ ਹੈ। ਜਿਵੇਂ ਮੈਂ ਪਹਿਲਾਂ ਕਿਹਾ, ਕੋਈ ਵੀ ਜਦੋਂ ਐਡੀ ਵੱਡੀ ਰਿਕਵਰੀ ਹੁੰਦੀ ਹੈ, ਉਦੋਂ ਫਾਰਵਰਡ ਤੇ ਬੈਕਵਰਡ ਲਿੰਕ 'ਚ ਜਾਣਾ ਬੜਾ ਇੰਪੋਰਟੈਂਟ ਬਣ ਜਾਂਦਾ ਹੈ। ਸੋ ਇਸ ਕੇਸ 'ਚ ਵੀ ਚਾਹੇ ਉਹ ਫਾਰਵਰਡ ਲਿੰਕਸ ਹੈ, ਜਿਵੇਂ ਗੱਲ ਤੁਸੀਂ ਕੀਤੀ ਵੀ ਕਿੱਥੇ ਅੱਗੇ ਸਪਲਾਈ ਕਰਦਾ ਸੀ, ਕਿੱਥੋਂ ਲੈ ਕੇ ਆਇਆ, ਉਹ ਬੈਕਵਰਡ ਲਿੰਕਸ ਹੋ ਗਏ, ਪਲੱਸ ਨਾਲ ਇਹਨਾਂ ਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਹੋ ਗਈ, ਕਿਉਂਕਿ ਜਿਵੇਂ ਇਹਨਾਂ ਨੇ ਇਸ ਕੰਮ 'ਚੋਂ ਜਿਹੜਾ ਇਲੀਗਲ ਜਿਹੜੇ ਪ੍ਰੋਸੀਡਸ ਆਫ ਮਨੀ ਹੈ, ਉਹ ਕਿੱਥੇ ਇਹਨਾਂ ਨੇ ਲਗਾਈਆਂ, ਉਹਨੂੰ ਵੀ ਕਰਨਾ। ਉਸ ਤੋਂ ਬਾਅਦ ਜਿਹੜੀ 68F ਜਿਹੜਾ ਲੀਗਲ ਪ੍ਰੋਵੀਜ਼ਨ ਹੈ, ਆਪਾਂ ਤੁਸੀਂ ਦੇਖਿਆ ਵੀ ਹੈ ਕਿ ਆਪਾਂ ਜਗਰਾਉਂ ਪੁਲਿਸ ਨੇ ਪਹਿਲਾਂ ਵੀ 68F ਦੇ ਅੰਡਰ ਕੇਸਿਸ ਤਿਆਰ ਕਰਕੇ ਉਹਨਾਂ ਦੀ ਪ੍ਰਾਪਰਟੀਜ਼ ਫਰੀਜ਼ ਕਰਾਈਆਂ ਨੇ। ਸੋ ਉਹ ਸਾਰਾ ਇਹਦੇ ਵਿੱਚ ਬੜੀ ਡਿਟੇਲਸ ਅਸੀਂ ਇਨਵੈਸਟੀਗੇਟ ਕਰਕੇ ਉਹ ਵੀ ਅਸੀਂ ਸਾਰਾ ਕਰਾਂਗੇ।
ਗੱਡੀ ਕਿਹਦੇ ਨਾਂ ਤੇ ਸੀ?
ਗੱਡੀ ਹਲੇ ਅਪਲਾਈਡ ਫੋਰ ਸੀਗਾ ਜੀ, ਹਲੇ ਨੰਬਰ ਇਹ ਤਫਤੀਸ਼ 'ਚ ਲੈ ਕੇ ਆਵਾਂਗੇ ਵੀ ਕਿਹਦੇ ਨਾਮ ਤੇ ਸੀ, ਹਲੇ ਸਾਨੂੰ ਨਹੀਂ ਪਤਾ, ਹਲੇ ਕੋਈ ਰਿਕਾਰਡ ਸਾਡੇ ਕੋਲ ਆਇਆ ਨਹੀਂ। ਬਟ ਵੈਸੇ ਇਹ ਵਾਈਟ ਸਕਾਰਪੀਓ ਐਨ ਨੰਬਰ ਐਨ ਗੱਡੀ ਹੈਗੀ ਹੈ ਮਾਡਲ।
ਸਰ, ਇਹ ਵਾਂਟਡ ਹੈ ਉਹਨੂੰ ਐਂਟੀ ਟਾਸਕ ਫੋਰਸ ਨੂੰ ਹੈ?
ਹਾਂਜੀ, ਐਂਟੀ ਨਾਰਕੋਟਿਕ ਟਾਸਕ ਫੋਰਸ।
ਇਹ ਜਿਹੜਾ ਹੈਗਾ ਇਹਦੇ
ਪਵਨ, ਇਹ ਜਿਹੜਾ ਹੈਗਾ ਜੀ ਅਮਨਦੀਪ ਉਰਫ ਰੋਮੀ।
ਇਹ ਜਿਹੜਾ ਐਨਡੀਐਫ ਦਾ ਇਹਨਾਂ ਦਾ ਪਰਚਾ ਐਸਏਐਸ ਨਗਰ ਹੈ ਨਾ, ਉਹਦੇ 'ਚ ਹੀ ਪਾਉਣਾ ਉਹਦੇ 'ਚ ਹੀ ਪਾਉਣਾ।
ਜੀ। ਜੀ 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 ਜੀ।
ਠੀਕ ਹੈ ਸਰ।